ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅਸੀਂ ਮਨਵਾੜ ਪਹੁੰਚੇ ਹਾਂ। ਜਿਹੜੀ ਸੰਗਤ ਸ੍ਰੀ ਹਜੂਰ ਸਾਹਿਬ ਨੂੰ ਜਾਂਦੀ ਹੈ, ਉਹਨਾਂ ਸੰਗਤਾਂ ਲਈ ਪ੍ਰਸ਼ਾਦੇ ਦਾ ਪ੍ਰਬੰਧ ਕੀਤਾ ਜਾਂਦਾ ਹੈ। ਜੋ ਹਰ ਰੋਜ਼ ਟ੍ਰੇਨ ਆਉਂਦੀ ਹੈ, ਸਭ ਸੰਗਤਾਂ ਦਾ ਪ੍ਰਬੰਧ ਕੀਤਾ ਜਾਂਦਾ ਹੈ। ਸੋ ਗੁਰਦੁਆਰਾ ਸ੍ਰੀ ਗੁਪਤਸਰ ਸਾਹਿਬ ਮਨਵਾੜ, ਪਾਤਸ਼ਾਹੀ 10ਵੀਂ। ਸੋ ਗੁਰੂ ਘਰ ਦੇ ਪ੍ਰੇਮੀਆਂ ਵੱਲੋਂ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਕੀਤਾ ਜਾ ਰਿਹਾ ਹੈ। ਸੋ ਸਾਡੇ ਸਤਿਕਾਰਯੋਗ ਬਾਬਾ ਜੀ, ਇਹ ਟ੍ਰੇਨ ਹੈ ਜੀ, ਤੁਸੀਂ ਵੇਖ ਸਕਦੇ ਹੋ।
ਸੀਟ वर बसलोय।
ਆ ਲੈ ਪਾਣੀ ਕੋਲੇ ਰੱਖ ਲਓ, ਇੱਧਰ ਮਗਰ ਕਰਕੇ।
ਜਾਨ ਜਾਨ
ਜਿਹੜੀ ਲੈਣੀ ਰੋਟੀ।
ਉੱਥੇ ਰੱਖ ਲੈ, ਹਲੇ ਹਲੇ ਰੱਖ ਲੈ।